ਇੰਡੀਅਨ ਟੀਵੀ ਨਿਊਜ਼ ਪੰਜਾਬ, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਪੁਲਿਸ ਕਮਿਸ਼ਨਰੇਟ ਅੰਮ੍ਰਿਤਸਰ, ਥਾਣਾ ਇਸਲਾਮਾਬਾਦ ਨੇ interstate arms smuggling gang bust ਕੀਤਾ ਜੀ, ਜਿਹਦੇ ਤਹਿਤ ਅਸੀਂ FIR number 208 3/9/24 register ਕੀਤੀ ਹੈ ਅੰਡਰ ਸੈਕਸ਼ਨ 25, 54, 59 ਆਰਮਜ਼ ਐਕਟ। ਉਹਦੇ ਤਹਿਤ ਅਸੀਂ ਆਪਣਾ ਤਿੰਨ ਪਿਸਟਲ 32 ਬੋਰ ਦੇ ਤੇ 30 ਰਾਉਂਡ ਰਿਕਵਰ ਕੀਤੇ ਹੈ 32 ਬੋਰ ਦੇ, ਤੇ ਉਹਦੇ ਚ ਅਸੀਂ ਪੰਜ ਬੰਦੇ ਅਰੈਸਟ ਕੀਤੇ ਹੈ। ਉਹਨਾਂ ਦਾ ਨਾਮ ਹੈ ਮੁਹੰਮਦ ਅਕਬਰ, ਜਾਵੇਦ ਖਾਨ, ਕਾਸਿਮ, ਮੁਕੇਸ਼ ਕੁਮਾਰ ਤੇ ਆਲਮੀਨ ਅੰਸਾਰੀ। 30/9/24 ਨੂੰ ਅਸੀਂ ਤਿੰਨ ਬੰਦੇ ਅਰੈਸਟ ਕੀਤੇ ਹੈ, ਜਾਵੇਦ ਖਾਨ, ਕਾਸਿਮ ਤੇ ਮੁਹੰਮਦ ਅਕਬਰ। ਜਿਹੜਾ ਜਾਵੇਦ ਖਾਨ ਹੈ, ਉਹ ਮੁਹੰਮਦ ਅਕਬਰ ਤੇ ਕਾਸਿਮ ਦਾ ਚਾਚਾ ਲੱਗਦਾ ਹੈ। ਇਹ ਸਾਰੇ ਆਪਣਾ ਪੁਤਲੀਘਰ ਦੇ ਏਰੀਆ ਦੇ ਵਿੱਚ ਆਈਸਕ੍ਰੀਮ ਕੁਲਫੀਆਂ ਦੀ ਰੇਹੜੀਆਂ ਲਾਉਂਦੇ ਆ ਤੇ ਸਾਨੂੰ ਇਨਫੋਰਮੇਸ਼ਨ ਆਈ ਥਾਣਾ ਇਸਲਾਮਾਬਾਦ ਦੇ SHO ਸਾਹਿਬ ਨੂੰ ਕਿ ਇਹਦੇ ਕੋਲ, ਆਪਣਾ ਜਾਵੇਦ ਖਾਨ ਕੋਲ ਨਜਾਇਜ਼ ਪਿਸਟਲ ਹੈਗਾ ਹੈ। ਤੇ ਜਦੋਂ ਅਸੀਂ ਆਪਣੀ ਟੀਮਸ ਬਣਾ ਕੇ ਅੰਡਰ the directions of ਮਾਨਯੋਗ ਕਮਿਸ਼ਨਰ ਪੁਲਿਸ ਸਾਹਿਬ ਸਰਦਾਰ ਗੁਰਪ੍ਰੀਤ ਸਿੰਘ ਭੁੱਲਰ ਜੀ, ਉਹਨਾਂ ਦੇ ਨੋਟਿਸ ਲਿਆਇਆ ਤੇ ਟੀਮਸ ਬਣਾ ਕੇ ਤੇ ਅਸੀਂ ਇਹਨੂੰ ਅਰੈਸਟ ਕੀਤਾ ਜਾਵੇਦ ਖਾਨ ਨੂੰ। ਨਾਲ ਹੀ ਉਹਦੇ ਨਾਲ ਕਾਸਿਮ ਵੀ ਸੀਗਾ ਤੇ ਮੁਹੰਮਦ ਅਕਬਰ ਵੀ ਸੀ। ਆਪਣਾ ਜਾਵੇਦ ਖਾਨ ਕੋਲੋਂ ਸਾਨੂੰ ਇੱਕ ਪਿਸਟਲ ਮਿਲਿਆ, ਨਾਲ ਅਸੀਂ ਮੁਹੰਮਦ ਅਕਬਰ ਕੋਲ ਸਾਨੂੰ ਪੰਜ ਰਾਉਂਡ ਮਿਲੇ। ਇੱਕ ਪਿਸਟਲ ਮਿਲੇ ਜਾਵੇਦ ਖਾਨ ਤੋਂ ਤੇ 10 ਰਾਉਂਡ ਮਿਲੇ, ਮੁਹੰਮਦ ਅਕਬਰ ਕੋਲੋਂ ਵੀ ਪੰਜ ਰਾਉਂਡ ਮਿਲੇ ਤੇ ਇਹਦੇ ਕਾਸਿਮ ਕੋਲੋਂ ਵੀ ਪੰਜ ਰਾਉਂਡ ਮਿਲੇ। ਤੇ ਉਸ ਤੋਂ ਬਾਅਦ ਅਸੀਂ ਪ੍ਰੀਲਿਮਿਨਰੀ ਇਨਕੁਆਇਰੀ, ਪੁੱਛਗਿੱਛ ਕਰਕੇ ਤੇ ਅਸੀਂ ਇਹਨਾਂ ਦਾ ਪੁੱਛਿਆ ਕਿ ਤੁਹਾਨੂੰ ਸਪਲਾਈ ਕੌਣ ਕਰਦਾ ਹੈ? ਤੇ ਉਹਨੇ ਦੱਸਿਆ ਸਾਨੂੰ ਮੁਕੇਸ਼ ਕੁਮਾਰ ਸਪਲਾਈ ਕਰਦਾ, ਜੋ ਕਿ ਗੰਗਾਨਗਰ ਰਾਜਸਥਾਨ ਦਾ ਰਹਿਣ ਵਾਲਾ ਹੈ। ਤੇ ਫਿਰ ਹੋਰ ਪੁੱਛਗਿੱਛ ਕੀਤੀ ਤੇ ਸਾਨੂੰ ਪਤਾ ਚੱਲਿਆ ਕਿ ਉਹ ਅਗਲੇ ਦਿਨ ਆਪਣਾ ਅੰਮ੍ਰਿਤਸਰ ਆ ਰਿਹਾ ਹੈ। ਤੇ ਪੁੱਛਗਿੱਛ ਆਪਣਾ ਫਿਰ ਅਸੀਂ ਅਗਲੇ ਦਿਨ ਟਰੈਪ ਲਾਇਆ ਤੇ ਇਹਦੇ ਕੋਲ, ਮੁਕੇਸ਼ ਕੁਮਾਰ ਕੋਲ ਵੀ ਸਾਨੂੰ ਇੱਕ ਪਿਸਟਲ ਮਿਲਿਆ, ਨਾਲ 10 ਰਾਉਂਡ ਮਿਲੇ। ਨਾਲ ਇੱਕ ਸੀਗਾ ਆਲਮੀਨ ਅੰਸਾਰੀ, ਉਹਨੂੰ ਇੱਕ ਉਹ ਵੇਚਣ ਆਇਆ ਸੀ, ਉਹ ਵੀ ਸਾਨੂੰ ਗੁਰੂ ਤੇਗ ਬਹਾਦਰ ਨਗਰ ਦੇ ਵਿੱਚ ਹੀ, ਜਿੱਥੋਂ ਮੁਕੇਸ਼ ਕੁਮਾਰ ਨੂੰ ਅਰੈਸਟ ਕੀਤਾ ਹੈ, ਉੱਥੇ ਹੀ ਉਹਦੇ ਨਾਲ ਹੀ ਸਾਨੂੰ ਮਿਲ ਗਿਆ। ਤੇ ਉਹ ਜਿਹਨੂੰ ਵੇਚਿਆ ਸੀ ਆਲਮੀਨ ਅੰਸਾਰੀ ਨੂੰ, ਅਸੀਂ ਉਹਦੇ ਕੋਲੋਂ ਵੀ ਇੱਕ ਪਿਸਟਲ 32 ਬੋਰ ਦਾ ਰਿਕਵਰ ਕੀਤਾ। ਤੇ ਹੁਣ ਅਸੀਂ ਪੰਜ ਜਣਿਆਂ ਨੂੰ ਅਰੈਸਟ ਕਰ ਲਿਆ ਹੈ ਤੇ ਵੈਪਨ ਤੇ ਰਾਉਂਡ ਕਬਜ਼ੇ 'ਚ ਲੈ ਲਏ ਹੈ ਤੇ ਜੋ ਵੀ ਅੱਗੇ ਡਿਵੈਲਪਮੈਂਟ ਹੋਏਗੀ, ਅਸੀਂ ਤੁਹਾਡੇ ਨੋਟਿਸ ਵਿੱਚ ਲਿਆਵਾਂਗੇ।